Action.
Welcome to my vlog, vlog number 10, 10ਵੇਂ vlog ਵਿੱਚ ਗੋਭੀ ਦੇ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਨਵਾਂ ਜਮਾਂਤਰੂ ਵੀ ਲਿਆਂਦਾ ਅੱਜ ਅਸੀਂ।
ਨਵਾਂ ਜੰਤਰ ਆ ਇਹ।
ਜੰਤਰ ਅੱਜ ਲਿਆਂਦਾ ਸੀ। ਅੱਜ ਅਸੀਂ ਪਾਵਾਂਗੇ ਗਾਹ, ਜਿਵੇਂ ਕਹਿੰਦੇ ਗੋਭੀ, ਗੋਭੀ, ਗੋਭੀ। ਹੁਣ ਅਸੀਂ ਕਿਲੋ ਦੇ ਹਿਸਾਬ ਦੱਸਾਂਗੇ ਉੱਥੇ ਜਾ ਕੇ। ਗੋਭੀ, ਗੋਭੀ, ਜੁੜੇ ਰਹੋ।
ਆਇਆ ਵੀ ਆ ਜਾ ਕਰ।
ਕੋਈ ਨਾ, ਉਹ ਬਾਹਰ ਕਰੀ ਜਾਂਦਾ, ਹਲੇ ਨਹੀਂ ਆਇਆ।
ਕੋਈ ਨਾ, ਕੋਈ ਨਾ।
ਪਰਲੇ ਕੰਡੇ ਤੇ।
ਅੱਜ ਚੱਲੇ ਜੀ 2-3 ਦਿਨਾਂ ਬਾਅਦ। ਕੱਲ੍ਹ ਅਸੀਂ ਲੈ ਗਏ ਸੀਗੇ ਬੋਲੀ ਤੇ, ਬੋਲੀ ਤੇ ਵੀ ਲੋਟ ਰਹਿੰਦਾ ਵਾ। ਜਦੋਂ ਘੱਟ ਗੋਭੀ ਹੁੰਦੀ ਆ, ਉਦੋਂ ਫਿਰ ਐਂ ਲੈ ਜਾਈਦੀ ਆ ਆਪ ਵੇਚਣ, ਤਾਂ ਨਾਲੇ ਚਲੋ ਫਿਰ ਸਮਾਂ ਲੰਘ ਜਾਂਦਾ।
ਲਓ ਜੀ ਮਿੱਤਰੋ, ਅਸੀਂ ਲੰਘ ਆਏ ਲੋਟ ਬੱਦੀ ਆ ਗਏ, ਕਲਸੀਆਂ ਵੀ ਲੰਘ ਆਏ, ਆਪਣੇ ਟਿਕਾਣੇ ਤੇ ਪਹੁੰਚਣ ਵਾਲੇ ਹਾਂ ਜੀ।
ਲਵੇ ਆ ਗਏ।
ਹਾਂ, ਕੋਲੇ ਹੀ ਆ ਗਏ ਜੀ, ਰਾਏਕੋਟ ਦੇ ਕੋਲੇ ਪਹੁੰਚ ਗਏ ਹਾਂ ਜੀ। ਸਾਰੇ ਭੈਣ ਭਰਾ ਜੁੜੇ ਰਹੋ। ਅੱਜ vlog ਦੇ ਵਿੱਚ ਬਹੁਤ ਬਹੁਤ ਬਿਹਤਰੀਨ ਗੱਲਾਂ ਹੋਣੀਆਂ ਨੇ। ਬੱਚੇ ਜਿੱਦ ਕਰੀ ਜਾ ਰਹੇ ਨੇ, ਬਿਹਤਰੀਨ ਗੱਲਾਂ ਹੋ ਜਾਣੀਆਂ ਨੇ। ਹਾਂ, ਬੱਚੇ ਬਹੁਤ ਜਿੱਦ ਕਰ ਰਹੇ ਨੇ। ਅੱਜ ਬਹੁਤ ਕੁਝ ਹੋਣਾ ਹੈ। ਵੇਖੋ, ਵੇਖੋ, ਵੇਖੋ।
ਕਹਿੰਦਾ ਆਪਾਂ ਉੱਥੇ ਇੱਕ ਜਿਹੜਾ ਬੰਦਾ ਹੁੰਦਾ ਕੋਈ।
ਤੇ ਪਹੁੰਚ ਗਏ ਜੀ, ਥੱਲੇ ਉਤਰਨ ਲੱਗੇ ਆ ਜੀ, ਫਟਾਫਟ ਕਰ ਦਿੱਤਾ। ਇਹ ਹੁਣ ਜੀ ਮੈਂ ਥੱਲੇ ਉਤਰਨ ਲੱਗਿਆ ਜੀ, ਮਾਲਕ ਦੀ ਮਿਹਰ ਨਾਲ। ਆ ਬਹਿ ਗਏ ਜੀ, ਆਹ ਸਾਡੇ ਕੋਲੇ ਨਵਾਂ ਜੰਤਰੂ ਆ ਜੀ, ਤਾਜੀ ਗੋਭੀ, ਤਾਜੀ ਗੋਭੀ। ਯੋ ਯੋ, ਹੱਥ ਪਾਉਣ ਲੱਗਣਾ ਜੀ। ਗੋਭੀ ਦੇਖੋ ਜੀ, ਗੋਭੀ, ਗੋਭੀ, ਗੋਭੀ। ਇਹ ਬੋਲਿਆ ਤਾਂ ਨਹੀਂ। ਗੋਭੀ, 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 ਗੋਭੀ। ਬਾਹਰ ਕੋਈ ਬਾਜ ਤਾਂ ਨਹੀਂ ਵੱਧਦੀ। ਗੋਭੀ, ਗੋਭੀ, 30 ਰੁਪਏ ਕਿਲੋ, 100 ਦੀ ਸਵਾ, 100 ਦੀ 4 ਕਿਲੋ। ਪਹੁੰਚ ਗਏ ਜੀ ਅਸੀਂ ਟਿਕਾਣੇ ਤੇ। ਲੱਗ ਰਹੀ ਹੈ ਗੱਡੀ ਬੈਕ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਘੁਮਾ ਦੀਂ। ਘੁਮਾ ਦੇ ਪਿੱਠ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਬਸ, ਬਸ। ਗੋਭੀ, ਗੋਭੀ, ਗੋਭੀ। 100 ਦੀ 4 ਕਿਲੋ। 100 ਦੀ 4 ਕਿਲੋ, 30 ਰੁਪਏ ਕਿਲੋ। ਤਾਜ਼ੀ ਗੋਭੀ, ਤਾਜ਼ੀ ਗੋਭੀ, 30 ਰੁਪਈਏ ਕਿਲੋ, 100 ਦੀ 4 ਕਿਲੋ।
पहले आएगा,
ਪਹਿਲੇ ਖਾ ਜਾਏਗਾ। ਸਤਿ ਸ੍ਰੀ ਅਕਾਲ ਜੀ। ਜਮਾਂ ਫਿੱਟ ਆ ਕੰਮ, ਲਾਗੇ ਹੀ ਚਾਹ ਪਾਣੀ ਪੀਨੇ ਆ, ਗਾਹਕ ਆ ਗਿਆ ਜੀ ਸਾਡਾ। ਹਾਂਜੀ, ਹੁਣ ਦੱਸੋ ਵੀਰ ਜੀ, ਕਿੱਥੋਂ ਆਇਆ ਨਗਰਕੀਰਤਨ?
ਨਗਰਕੀਰਤਨ ਵੀਰ ਜੀ ਆਸਾਮ ਤੋਂ ਆਇਆ ਜੀ।
ਠੀਕ ਹੈ ਜੀ।
ਇਹ ਰਾਏਕੋਟ ਪਾਤਸ਼ਾਹੀ ਦਸਵੀਂ ਟਾਹਲੀਆਣਾ ਸਾਹਿਬ ਰੁਕਿਆ ਜੀ ਨਗਰਕੀਰਤਨ।
ਹਾਂਜੀ।
ਤੇ ਹੁਣ ਨਗਰਕੀਰਤਨ ਜੀ ਰਾੜਾ ਸਾਹਿਬ ਜਾ ਰਿਹਾ।
ਹਾਂਜੀ।
ਇੱਥੋਂ ਜਾ ਕੇ ਫਿਰ ਮਲੇਰਕੋਟਲੇ ਜਾਊਗਾ ਜੀ।
ਹਾਂਜੀ।
ਮਲੇਰਕੋਟਲੇ ਤੋਂ ਫਿਰ ਅਨੰਦਪੁਰ ਸਾਹਿਬ ਜਾਊਗਾ ਜੀ। ਫਿਰ ਕਿਤੇ ਨਹੀਂ ਰੁਕਣਾ।
ਠੀਕ ਹੈ ਜੀ।
ਫਿਰ ਸਿੱਧਾ ਹੀ ਅਨੰਦਪੁਰ ਸਾਹਿਬ ਚਲੇ ਜਾਣਾ ਜੀ।
ਠੀਕ ਹੈ ਜੀ।
ਤੁਸੀਂ ਮਤਲਬ ਸੇਵਾਦਾਰ ਨਾਲ ਹੀ ਹੋ ਬੱਚੇ?
ਹਾਂਜੀ, ਹਾਂਜੀ, ਸਾਡੀ ਡਿਊਟੀ ਲੱਗੀ ਹੋਈ।
ਆਸਾਮ ਤੋਂ ਤੁਸੀਂ ਨਾਲ ਹੀ ਆਏ ਹੋ?
ਹਾਂਜੀ, ਹਾਂਜੀ। ਆਸਾਮ ਤੋਂ ਨਹੀਂ ਜੀ, ਅਸੀਂ ਰਾਏਕੋਟ ਤੋਂ ਆਏ ਹਾਂ।
ਤੁਸੀਂ ਜਾਣੀ ਦੀ ਰਾਤ ਰਾਏਕੋਟ ਤੋਂ ਤੁਸੀਂ ਨਾਲ
ਮਤਲਬ ਕੋਈ ਗੁਰੂ ਧਾਮ ਹੋਊ ਵੱਡਾ ਨਾ ਕੋਈ?
ਹਾਂਜੀ, ਉੱਥੇ
ਉਧਰ ਹੀ ਨੇ ਉਹਨਾਂ।
ਨਾ, ਉਹ ਕਿਵੇਂ?
ਜਾਣੀ ਕਿ ਉੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਰੁਕੇ ਸੀਗੇ।
ਅੱਛਾ, ਠੀਕ ਆ, ਠੀਕ ਆ।
ਉੱਥੇ ਜਾਣੀ ਕਿ ਉਹਨਾਂ ਨੇ ਦੋ ਰਾਤਾਂ ਬਿਤਾਈਆਂ ਸੀਗੀਆਂ ਜੀ।
ਠੀਕ ਹੈ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹੁਣ ਉੱਥੋਂ ਨਗਰਕੀਰਤਨ ਤੁਰਿਆ ਹੋਇਆ।
ਰਾਤ 9 ਵਜੇ ਆ ਗਏ ਕਹਿੰਦੇ।
9 ਵਜੇ ਰਾਤ ਇੱਥੇ ਆ ਗਿਆ।
ਹੁਣ ਇੱਥੋਂ ਜਾ ਕੇ ਜਾਊਗਾ ਮਲੇਰਕੋਟਲੇ।
ਇੱਥੋਂ ਜਾਊਗਾ
ਸ਼ਾਇਦ ਜਾਊ ਗੁਰਦੁਆਰਾ ਆਪਣੇ ਕਿਹੜਾ?
ਰਾੜਾ ਸਾਹਿਬ ਜਾਊਗਾ।
ਹਾਂ, ਦੇ ਨਾਰੇ ਤੇ ਜਾਊ। ਪਹਿਲਾਂ ਜਾਊ ਰਾੜਾ ਸਾਹਿਬ, ਫੇਰ ਮਲੇਰਕੋਟਲੇ ਜਾਣਾ।
ਹਾਂਜੀ, ਨਹੀਂ, ਫਿਰ ਨਹੀਂ, ਨਹੀਂ, ਮੈਂ
ਐਂ ਘੁੰਮ ਕੇ ਆਊ?
ਨਹੀਂ, ਨਹੀਂ, ਉੱਧਰੋਂ ਆਇਆ ਹੋਊਗਾ।
ਮਹਿੰਦੀਆਣੇ ਤੋਂ ਤਾਂ ਆਇਆ।
ਆ ਗਿਆ। ਫੇਰ ਜਾਊ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ, ਰਾੜਾ ਸਾਹਿਬ ਤੋਂ ਸਿੱਧਾ।
ਉੱਥੇ ਜਾ ਕੇ ਸਮਾਪਤੀ ਹੋਣੀ ਆ।
ਅੱਛਾ, ਸਮਾਪਤੀ ਅਨੰਦਪੁਰ ਸਾਹਿਬ ਆ। ਓਕੇ। ਸਾਰੇ ਭੈਣ ਭਰਾ ਜੁੜੇ ਰਹੋ ਜੀ, ਨਗਰਕੀਰਤਨ ਆ ਰਿਹਾ ਬਸ। ਤੇ ਗਾਹਾਂ ਵੀ ਸਾਰੇ ਭੈਣ ਭਰਾ ਸਾਰੇ ਆਪਣਾ ਰਾੜਾ ਸਾਹਿਬ ਰੁਕਣਾ, ਅੱਜ ਰਾਤ ਨੂੰ ਰਾੜਾ ਸਾਹਿਬ ਰੁਕੂ ਮੇਰੇ ਹਿਸਾਬ ਨਾਲ।
ਹਾਂਜੀ, ਹਾਂਜੀ।
ਹੈਨਾ? ਰਾੜਾ ਸਾਹਿਬ ਰੁਕੂਗਾ, ਜਿਨ੍ਹਾਂ ਨੇ ਵੀ ਦਰਸ਼ਨ ਕਰਨੇ ਆ।
ਸਮਾਪਤੀ ਹੋ ਜੂ ਕੱਲ੍ਹ ਨੂੰ ਨਾ?
ਹਾਂਜੀ, ਕੱਲ੍ਹ ਦਾ ਸਮਾਪਤੀ।
ਅਨੰਦਪੁਰ ਸਾਹਿਬ ਜਾ ਕੇ
ਕੱਲ੍ਹ ਨੂੰ ਸਮਾਪਤੀ ਹੋਊ। ਅੱਜ ਇੱਥੇ ਰੁਕ ਕੇ ਆ ਕੇ ਕੱਲ੍ਹ ਨੂੰ, ਅੱਜ ਰਾਤ ਹੋ ਗਈ, ਹੁਣ ਰਾੜਾ ਸਾਹਿਬ ਹੋ ਜੂ, ਫਿਰ ਪਰਸੋਂ ਨੂੰ ਸਮਾਪਤੀ ਹੋਊ ਸ਼ਾਮ ਨੂੰ।
ਹਾਂ।
ਚਾਹੇ ਰਾਤ ਨੂੰ 12, 1 ਕਿਉਂ ਨਾ ਵੱਜੇ।
ਸਾਰੇ ਭੈਣ ਭਰਾ ਜੁੜੇ ਰਹੋ, ਨਗਰਕੀਰਤਨ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਜੁੜੇ ਰਹੋ ਜੀ।
ਸੇਵਾ।
ਸਾਰੇ ਭੈਣ ਭਰਾ ਦੇਖੋ, ਨਗਰਕੀਰਤਨ ਦੀ ਅੱਧੀਆਂ ਕੁ ਗੱਡੀਆਂ ਲੰਘ ਗਈਆਂ ਜੀ, ਅੱਧੀਆਂ ਟਰਾਲੀਆਂ ਵੀ ਲੰਘ ਗਈਆਂ। ਥੋੜ੍ਹਾ ਜਿਹਾ ਸਾਡੇ ਕੋਲ ਗਾਂਹ ਖੜ੍ਹੇ ਸੀਗੇ, ਅਸੀਂ ਹੋ ਗਏ, ਹੁਣ ਆ ਰਹੇ ਨੇ ਜੀ। ਜੁੜੇ ਰਹੋ ਸਾਰੇ ਭੈਣ ਭਰਾ। ਗੁਰੂ ਤੇਗ ਬਹਾਦਰ, ਸ੍ਰੀ ਗੁਰੂ ਤੇਗ ਬਹਾਦਰ ਸ਼ਹੀਦੀ ਦੇ ਦਿਹਾੜੇ ਦਾ ਨਗਰਕੀਰਤਨ।
ਸ਼ਹੀਦੀ ਦੇ ਦਿਹਾੜੇ ਨੂੰ ਨਾ। ਆਸਾਮ ਤੋਂ ਆਇਆ ਕਹਿੰਦੇ।
ਆਸਾਮ ਤੋਂ ਆਇਆ।
ਉੱਥੇ ਗਏ ਸੀਗੇ ਕਹਿੰਦੇ।
ਦਰਸ਼ਨ ਕਰਨ ਵਾਲੇ ਆ, ਸਾਰੇ ਭੈਣ ਭਰਾ ਜੁੜੇ ਰਹੋ, ਗਾਹਾਂ ਗਾਹਾਂ ਦਿਖਾਉਣੇ ਆ ਜੀ। ਸੇਵਾਦਾਰ ਜੁੜੇ ਹੋਏ ਆ ਨਾਲ, ਸੇਵਾ ਕਰ ਰਹੇ ਨੇ। ਰਾਏਕੋਟ ਦੇ ਮੁੰਡੇ ਨਾਲ ਜੁੜੇ ਹੋਏ ਆ ਜੀ, ਸੇਵਾ ਕਰ ਰਹੇ ਨੇ। ਨਗਰਕੀਰਤਨ ਆ ਰਿਹਾ ਜੀ, ਨਗਰਕੀਰਤਨ ਆ ਗਿਆ ਜੀ। ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ, ਵਾਹਿਗੁਰੂ। ਤੂੰ ਬਣਾ ਕਮਲ, ਵਧੀਆ ਬਣਾ। ਵਾਹਿਗੁਰੂ, ਬਾਬਿਆਂ ਨੇ ਸਰੋਪਾ ਪਾਇਆ ਜੀ।
ਕਿਰਪਾ ਕੀਤੀ ਬਾਬਿਆਂ ਨੇ।
ਕਿਰਪਾ ਹੋ ਗਈ ਬਾਬਿਆਂ ਦੀ, ਬਹੁਤ ਵੱਡੀ ਗੱਲ ਆ ਜੀ। ਆਪਾਂ ਇੰਨੇ ਜੋਗੇ ਹੈ ਨਹੀਂ ਜਿੰਨੇ ਜੋਗੇ ਰੱਬ ਨੇ ਕਰਤੇ, ਪਰ ਬਾਬਿਆਂ ਨੇ ਸਰੋਪਾ ਪਾਇਆ ਜੀ, ਬਹੁਤ ਬਹੁਤ ਧੰਨਵਾਦ। ਕਮਲ, ਫੋਨ ਵੱਜਦਾ ਪੁੱਤ। ਆ ਰਿਹਾ ਜੀ ਨਗਰਕੀਰਤਨ। ਵਾਹਿਗੁਰੂ, ਵਾਹਿਗੁਰੂ। ਆ ਜੀ ਨਗਾਰਾ, ਨਗਾਰਾ ਵੀ ਰੱਖਿਆ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਬਹੁਤ ਲੰਬਾ ਨਗਰਕੀਰਤਨ ਆ ਜੀ, ਤੁਰਿਆ ਹੋਇਆ ਆਸਾਮ ਤੋਂ। ਦੇਖੋ ਜੀ ਸਿੰਘਾਂ ਦੇ ਫੌਜਾਂ ਸਿੰਘਾਂ ਦੀਆਂ। ਲਾਈਵ ਚੱਲਦਾ ਹੈ ਨਾ?
ਹਾਂ, ਲਾਈਵ ਚੱਲਦਾ ਹੈ, SGPC ਤੇ।
ਹਾਂ, ਠੀਕ ਹੈ ਜੀ।
ਲਾਈਵ ਆ।
ਲਾਈਵ ਆ।
SGPC ਚੱਲਦਾ ਵਾ।
ਹਾਂਜੀ। ਹੈਲੋ, ਸਤਿ ਸ੍ਰੀ ਅਕਾਲ ਜੀ। ਲਾਈਵ ਚੱਲਦਾ ਜੀ, ਲਾਈਵ। ਵਾਹਿਗੁਰੂ। ਆ ਗਏ ਮਹਾਰਾਜ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਔਰ ਮੇਰੇ ਹੱਥ ਲਵਾ ਲਈਂ ਇੱਕ ਨੂੰ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਮਾਲਕ ਤੰਦਰੁਸਤੀ ਬਖਸ਼ੀਂ, ਖੁਸ਼ੀਆਂ ਬਖਸ਼ੀਂ, ਚੜ੍ਹਦੀਆਂ ਕਲਾਂ ਚ ਰੱਖੀਂ, ਖੁਸ਼ੀਆਂ ਬਖਸ਼ੀਂ ਮੇਰੇ ਵਾਹਿਗੁਰੂ। ਵਾਹਿਗੁਰੂ, ਦੇਖੋ ਜੀ ਕਿਰਪਾਨਾਂ। ਵਾਹਿਗੁਰੂ, ਵਾਹਿਗੁਰੂ। 10ਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ।
ਤੇਗ ਬਹਾਦਰ ਸਿੰਘ।
ਹਾਂਜੀ, ਬਹੁਤ ਸੋਹਣਾ, ਬਹੁਤ ਵਧੀਆ ਲੰਬਾ ਨਗਰਕੀਰਤਨ ਆ ਜੀ। ਇਹ ਆਇਆ ਜੀ ਆਸਾਮ ਤੋਂ। ਹੋ ਗਿਆ ਜੀ, ਬਹੁਤ ਸੋਹਣਾ, ਬਹੁਤ ਵਧੀਆ ਲੰਬਾ ਨਗਰਕੀਰਤਨ ਹੈ ਜੀ। ਆਸਾਮ ਤੋਂ ਆਇਆ ਜੀ। ਕਿਆ ਬਾਤ ਹੈ। ਵਾਹਿਗੁਰੂ, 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 ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ। ਲੰਘ ਗਿਆ ਕਮਲ? ਰਹਿੰਦਾ ਹਲੇ?
ਆਪਣੀ, ਆਪਣੀ। ਰਸ਼ਮੀ ਪਿੰਡ ਹੈ। ਹੈਂ? ਰਸ਼ਮੀ ਪਿੰਡ ਹੈ ਜੀ। ਅੱਜ ਪਾਰਕ ਦੇ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਡੇਰਾ ਲਾਉਂਦੇ ਨੂੰ?
2 ਹਫ਼ਤੇ, 2 ਹਫ਼ਤੇ।
ਹਾਂਜੀ, ਹਾਂਜੀ।
ਠੀਕ ਆ ਜੀ ਬਾਬਾ ਜੀ।
ਧੰਨਵਾਦ ਜੀ। ਇਹ ਬੰਦਾ ਹੈਗਾ ਬਹੁਤ ਵਧੀਆ ਹੈ, ਕੰਮ ਕਰਦੇ ਹੋ, ਪੈਂਦਾ ਹੀ ਆ ਫਰਕ ਤਾਂ ਜੀ। ਸਾਰੇ ਭੈਣ ਭਰਾ ਹੀ ਹੌਸਲਾ ਦੇਣ।
ਸਰੋਪਾ ਦੇ ਕੇ ਗਏ ਨੇ?
ਹਾਂਜੀ, ਬਾਬਾ ਜੀ ਨੇ ਸਰੋਪਾ ਪਾਇਆ ਜੀ।
ਇੱਥੇ?
ਹਾਂਜੀ, ਹਾਂਜੀ। ਕਿਰਪਾ ਹੁੰਦੀ ਬਾਬੇ ਕੰਨੀਓਂ।
ਹਾਂ, ਠੀਕ ਆ ਜੀ।
ਲੰਘ ਗਿਆ ਕਮਲ? ਲੰਘ ਗਿਆ ਨਾ? ਆਹ ਸੀਗਾ ਜੀ ਨਗਰਕੀਰਤਨ, ਲੰਘ ਗਿਆ ਜੀ। ਬੰਦੇ ਕਹਿੰਦਾ ਹੈਰਾਨ ਹੋ ਗਏ, ਹੈਰਾਨ। ਇਹ ਕੰਮ ਕੀ ਹੋ ਗਿਆ?
ਇਹ ਕਿਰਪਾ ਹੁੰਦੀ ਆ ਬਾਬੇ ਦੀ। ਐਂ ਕਰ ਲੈ, ਪਹਿਲਾਂ ਨਾ ਤਹਿ ਮਾਰ ਦੇ ਪਹਿਲਾਂ।
ਲਾਉਂਦੇ ਨਹੀਂ ਬਣਾਈ, ਤਾਂ ਤੋਂ ਦੱਬ ਦੇ।
ਚੱਲ।
ਲਾ ਲਈਏ ਪਹਿਲਾਂ, ਤਹਿ ਮਾਰ ਲਈਏ, ਹੈ ਨਾ?
ਤਹਿ ਮਾਰ ਪਹਿਲਾਂ।
ਬਹੁਤ ਯਾਰ, ਉਹਨਾਂ ਨੇ ਵਿਚਾਰਿਆਂ ਨੇ।
ਬਹੁਤ ਯਾਰ, ਤਹਿ ਮਾਰ ਕੇ ਨਾ ਪਹਿਲਾਂ ਚੰਗੀ ਤਰ੍ਹਾਂ।
ਖਬਰ ਆਪਣੇ 'ਚ ਕੀ ਰੱਬ ਨੂੰ ਹਨਾ ਦਿਸਿਆ।
ਇਹ ਕਹਿੰਦਾ ਬੰਦੇ 'ਚ ਰੱਬ ਵਸ ਕੇ ਆਉਂਦਾ ਜਦੋਂ ਹੁੰਦਾ ਕੋਈ। ਖਬਰਾਂ ਰੱਬ ਨੇ ਕੀ ਕਰਨਾ ਰੱਬ ਨੇ, ਹੈਂ।
ਆਪਾਂ ਤਾਂ ਜੈਕਾਰਾ ਹੀ ਬੁਲਾਇਆ ਸੀ।
ਜਿਹੜਾ ਚੰਗਾ ਲੱਗਿਆ ਹੈ ਉਹਨੇ ਤਾਂ ਰੱਬ ਨੇ ਉਵੇਂ ਹੀ ਕਰਾਉਣਾ ਬਸ।
ਉਹਨਾਂ ਨੇ ਪਾਤਾ ਲੈ।
ਕਿਸੇ ਬੰਦੇ ਰਾਹੀਂ ਮੰਨ ਲਓ ਚਾਹੇ, ਹੈ।
ਹਾਂ, ਹੁਣ ਦੇਖਿਆ ਥੋੜ੍ਹੀ ਅੱਜ ਤਾਈਂ।
ਕੋਈ ਵੀ ਲਾ ਲਾ, ਜਿਵੇਂ ਲਾ ਲਾ। ਕੋਈ ਵੀ ਕਹਾਣੀ ਬਣਦੀ ਹੁੰਦੀ ਆ, ਉਹ ਉਵੇਂ ਬਣ। ਜਾਂ ਮੈਂ ਰੱਖਿਆ ਹੋਇਆ ਇਹਨੂੰ ਫਿਰ।
ਹਾਂ, ਹੈਂ? ਸੁੱਚੀ ਜਗ੍ਹਾ ਤੇ ਰੱਖ ਦੇ।
ਇਹਨੂੰ ਮੈਂ ਗੱਡੀ ਦੇ
ਗੱਡੀ ਦੇ ਵਿੱਚ ਮੂਹਰੇ ਰੱਖ ਦੇ ਬਸ। ਬਸ। ਮਿੱਤਰੋ, ਆਹੀ ਗੋਭੀ ਰਹਿ ਗਈ ਜੀ ਆਪਣੇ ਕੋਲ। ਦੇਖਦੇ ਆਂ ਜੇ ਕਿਸੇ ਦੇ ਕਰਮਾਂ 'ਚ ਹੋਈ ਤਾਂ ਉਹ ਲੈ ਜੂ, ਨਹੀਂ ਭਾਈ ਸਵੇਰੇ ਮੰਡੀ 'ਚ ਵਾੜ ਦਿਆਂਗੇ। ਜੇ ਕਿਸੇ ਦੇ ਕਰਮਾਂ 'ਚ ਹੋਈ ਤਾਂ ਲੈ ਜੂ। ਹਾਂਜੀ, ਹਾਂਜੀ, ਬਹੁਤ ਵਧੀਆ ਹੋ ਗਿਆ ਸਾਰੇ ਗੱਡੀ ਆਪਣੇ, ਬਹੁਤ ਵਧੀਆ ਕੰਮ, ਬਹੁਤ ਵਧੀਆ ਨਿਬੜ ਗਿਆ ਜੀ। ਤੇ 5 ਵੱਜ ਗਏ, 4:30 ਹੋ ਗਏ, 4:45 ਦੇ ਲਵੇ, 5 ਪੁੰਜ ਦੇ ਲਵੇ ਟਾਈਮ ਹੋ ਗਿਆ ਜੀ। ਬਸ ਅਸੀਂ ਹੁਣ ਚੱਲਦੇ ਆਂ ਰੱਬ ਦੀ ਮਿਹਰ ਨਾਲ, ਬਸ ਕਰਦੇ ਆਂ ਇਕੱਠੇ ਕੰਮ ਸਾਰਾ। ਸਾਡੀ ਦੁਕਾਨਦਾਰੀ ਵਧਾਉਣੇ ਆ ਜੀ ਹੁਣ। ਵਿਕ ਗਏ ਜੀ ਸਾਡੇ, ਆ ਵੀ ਫੁੱਲ ਵਿਕ ਗਏ ਜੀ, ਸਾਰੇ ਲੈ ਗਏ ਜੀ, ਫੁੱਲ ਵਿਕ ਗਏ ਜੀ ਸਾਡੇ। ਐ ਹੁੰਦੇ ਆ ਜੀ, ਜਿਹਦੇ ਕਰਮਾਂ 'ਚ ਉਹ ਲੈ ਜਾਂਦਾ ਜੀ, ਕੰਮ ਨਿਬੜ ਗਿਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕੰਮ ਨਿਬੜ ਗਿਆ, ਦੁਕਾਨਦਾਰੀ ਵਧਾਓ ਜੀ, ਸਕੈਨਰ ਚੱਕੋ। ਬਹੁਤ ਵਧੀਆ ਕੰਮ ਹੋ ਗਿਆ। ਸਾਰੇ ਭੈਣ ਭਰਾ ਵੱਧ ਤੋਂ ਵੱਧ, ਅੱਜ ਤਾਂ ਭਾਈ ਬਾਬਿਆਂ ਨੇ ਸਾਡੇ ਸਰੋਪਾ ਵੀ ਪਾਤਾ ਸਾਨੂੰ। ਸਾਰੇ ਭੈਣ ਭਰਾ ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੱਧ ਤੋਂ ਵੱਧ ਵਧਾਓ ਜੀ। ਸਾਰੇ ਭੈਣ ਭਰਾ ਸਪੋਰਟ ਕਰਿਆ ਕਰੋ। ਅਸੀਂ ਦੁਕਾਨਦਾਰੀ ਵਧਾਉਣ ਲੱਗੇ ਆ। ਸਾਰੇ ਭੈਣ ਭਰਾ ਸਪੋਰਟ ਕਰੋ ਵੱਧ ਤੋਂ ਵੱਧ, ਹਾਈਪ ਕਮੈਂਟ ਸਾਰੇ ਵੱਧ ਤੋਂ ਵੱਧ ਕਰਿਆ ਕਰੋ ਸਾਰੇ ਭੈਣ ਭਰਾ।
ਜ਼ਿਆਦੇ ਵੱਧ ਗਏ।
ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਦੇਖ ਲਓ, ਮਿਹਨਤ ਕਰਦੇ ਆ ਜੀ, ਕਰਦੇ ਕਰਦੇ ਆਪਦੀ ਖਾਤਰ, ਪਰ ਦੇਖੋ ਜੀ ਜਿਵੇਂ ਵੀ ਕਰਦੇ ਆ, ਬਹੁਤ ਤੁਹਾਡੇ ਭਰਾ ਦੀ ਹਾਲਤ ਪਰ ਬਹੁਤ ਔਖਾ ਜੀ।
ਲਾਈਕ ਕਰੋ, ਹਾਈਪ।
ਵੱਧ ਤੋਂ ਵੱਧ ਕਰੋ ਜੀ ਸਾਰੇ ਭੈਣ ਭਰਾਵਾਂ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਕ ਦਿਓ ਜੀ, ਚੱਕ ਦਿਓ, ਹਾਈਪਾਂ ਹੂਪਾਂ ਘੁਮਾ ਦਿਓ, ਫੱਟੇ ਚੱਕ ਦਿਓ। ਵਾਹਿਗੁਰੂ ਜੀ, ਮਿਲਦੇ ਆਂ ਜੀ ਅਗਲੇ vlog ਦੇ ਵਿੱਚ ਮਿਲਦੇ ਆਂ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।